ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਤ ਸਾਡਾ ਸੂਹੜ ਕੈਂਚੀਆਂ ਤੇ ਸੱਤਵਾਂ ਟੂਰਨਾਮੈਂਟ ਸੀਗਾ। ਉਹਦੇ ਵਿੱਚ ਕੱਲ੍ਹ ਸਾਡੇ ਕੋਲੇ ਆਹ ਪਲੇਅਰ 10 ਰੁਪਏ ਐਂਟਰੀ ਫੀਸ ਲੈ ਕੇ ਆਇਆ ਸੀਗਾ ਤੇ ਇਹ ਜੇਤੂ ਵੀ ਰਿਹਾ ਸੀਗਾ। ਇਹਦੇ ਹਾਣ ਦੇ ਪਲੇਅਰ ਨਾਲ ਇਹਦਾ ਮੈਚ ਲਵਾਇਆ ਗਿਆ ਸੀ, ਇਹ ਜਿੱਤ ਗਿਆ ਸੀਗਾ। ਪਰ ਰਾਤ ਥੋੜ੍ਹਾ ਟੂਰਨਾਮੈਂਟ ਲੇਟ ਹੋ ਗਿਆ ਤੇ ਭਲਵਾਨ ਸਾਡਾ ਭਾਈ ਘਰੇ ਚੱਲ ਗਿਆ ਤੇ ਇਹਦਾ ਇਨਾਮ ਰਹਿ ਗਿਆ ਸੀਗਾ। ਉਹ ਇਹਨੂੰ ਸਪੈਸ਼ਲ ਇਨਾਮ ਅੱਜ ਦਿੱਤਾ ਜਾ ਰਿਹਾ ਹੈ। ਲਓ ਜੀ, ਇਨਾਮ ਦਿਓ ਭਾਈ ਇਹਨੂੰ ਇਹਦਾ। ਤੇ ਦੇਖੋ, ਇਹ ਬੱਚੇ ਦਾ ਜਜ਼ਬਾ ਦੇਖੋ। ਇਹ ਅੱਗੇ ਤੋਂ ਹਰੇਕ ਟੂਰਨਾਮੈਂਟ ਤੇ ਆਪਦੀ ਟੀਮ ਲੈ ਕੇ ਇੱਕ ਪੰਜ ਛੇ ਪਲੇਅਰਾਂ ਦੀ ਪਹੁੰਚਿਆ ਕਰੂ। ਆਇਆ ਕਰੇਂਗਾ ਨਾ ਪੁੱਤ? ਕਿੰਨੇ ਜਣੇ ਲੈ ਕੇ ਆਇਆ ਕਰੇਂਗਾ? ਦੇਖੋ, ਤਿੰਨ ਜਣੇ ਦਾ ਇਹਨੇ ਕਹਿ ਤਾ, ਠੀਕ ਹੈ। ਤੇ ਜਿਹੜੇ ਵੱਡੇ ਪਲੇਅਰ ਹੈ, ਤੁਸੀਂ ਵੀ ਜੇ ਨਾਲ ਦੋ ਦੋ ਤਿੰਨ ਤਿੰਨ ਜਣਿਆਂ ਨੂੰ ਲੈ ਕੇ ਆਉਂਦੇ ਹੋ ਤਾਂ ਆਪਣਾ ਟੂਰਨਾਮੈਂਟ ਉਦੋਂ ਵੀ ਵਧੀਆ ਹੋਇਆ ਕਰੂਗਾ, ਠੀਕ ਹੈ। ਤੇ ਐਡੇ ਐਡੇ ਬੱਚਿਆਂ ਨੂੰ ਬੇਨਤੀ ਹੈ ਕਿ ਆ ਜਾਇਆ ਕਰੋ, ਅਸੀਂ ਤੁਹਾਡਾ ਅਲੱਗ ਤੋਂ ਮੈਚ ਕਰਵਾਇਆ ਕਰਾਂਗੇ। ਤੇ ਅਗਲੇ ਟੂਰਨਾਮੈਂਟ ਤੇ ਅਗਲੇ ਸੰਡੇ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ ਤੇ ਸਾਨੂੰ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।